ਓਏ ਤੁਹਾਡੀ ਐਸੀ ਦੀ ਤੈਸੀ, ਉਹ ਗੁੰਡਿਓ, ਪੰਜਾਬ ਦੇ ਭਗੌੜਿਓ, ਬੇਗੁਨਾਹਾਂ ਦੇ ਕਾਤਲੋ, ਖਾਲਿਸਤਾਨੀਓ, ਤੁਸੀਂ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ। ਤੁਸੀਂ ਹਿੰਦੁਸਤਾਨ ਦੇ ਅੰਦਰ ਪੂਰੇ ਸਿੱਖਾਂ ਨੂੰ ਬਦਨਾਮ ਕਰਦੇ ਹੋ। ਲੈਣਾ ਖਾਲਿਸਤਾਨ, ਆਓ ਹਿੰਦੁਸਤਾਨ 'ਚ ਮੰਗ ਕਰੋ। ਤੁਹਾਡੇ ਸੁਪਨੇ ਕਦੀ ਖਾਲਿਸਤਾਨ ਦੇ ਪੂਰੇ ਨਹੀਂ ਹੋਣਗੇ। ਖਾਲਿਸਤਾਨ ਨਾ ਕਦੀ ਬਣਿਆ ਸੀ, ਨਾ ਬਣੇਗਾ, ਨਾ ਕਦੀ ਬਣਨ ਦਿਆਂਗੇ। ਇਹਨੇ ਸਾਡੇ ਗੁਰੂਆਂ ਦੀ ਸੋਚ ਦਾ ਅਪਮਾਨ ਕੀਤਾ ਪੂਰੀ ਦੁਨੀਆ ਦੇ ਅੰਦਰ, ਤੇ ਸਾਡੇ ਸਿੱਖ ਭਰਾਵਾਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਖੁੱਲ੍ਹ ਕਰਕੇ ਸਾਹਮਣੇ ਆਉਣਾ ਪਏਗਾ। ਇਹੀ ਇਹਨਾਂ ਦਾ ਜਵਾਬ ਹੈ। ਹਿੰਦੂ ਬੋਲੇ ਫਿਰਕਾ ਪ੍ਰਸਤ, ਹਿੰਦੂ ਬੋਲੇ BJP, Hindu ਬੋਲੇ ਨਫ਼ਰਤ ਫੈਲਾਉਣ ਵਾਲਾ, ਹਿੰਦੂ ਬੋਲੇ RSS। ਤੇ ਮੇਰਾ ਸਰਦਾਰ ਭਰਾ ਕੱਲ੍ਹ ਚੁੱਪ ਰਹੇ, ਘਰਾਂ 'ਚ ਬੈਠੇ ਆਪਾਂ ਚੁੱਪ ਰਹੀਏ? ਚਾਰ ਬੋਲੇ ਤੇ ਕੀ ਬੋਲੇ, ਸਾਰੇ ਹਿੰਦੁਸਤਾਨ ਚੋਂ ਬਾਹਰ ਨਿਕਲਣ ਔਰ ਇਹਨਾਂ ਦਾ ਵਿਰੋਧ ਕਰਨ। ਉਹ ਅਸੀਂ ਸਿੱਖ ਭਰਾ ਚੁੱਪ ਕਿਉਂ ਆ? ਮੈਂ ਸਵਾਲ ਪੁੱਛਣਾ ਚਾਹੁੰਦਾ ਇਹਨਾਂ ਨੂੰ। ਇਹ ਭਾਰਤ ਸਾਡੇ ਗੁਰੂਆਂ ਦਾ ਦੇਸ਼ ਹੈ। ਇਹ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦਾ ਦੇਸ਼ ਹੈ। ਨੰਦੇੜ ਸਾਹਿਬ ਉਹਨਾਂ ਦਾ ਆਖਰੀ ਸਥਾਨ ਹੈ, ਜਨਮ ਸਥਾਨ ਉਹਨਾਂ ਦਾ ਪਟਨਾ ਸਾਹਿਬ ਹੈ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦਿੱਲੀ ਦੇ ਵਿੱਚ ਸ਼ਹਾਦਤ। ਐਡਾ ਵੱਡਾ ਸਾਡੇ ਸਿੱਖ ਕੌਮ ਦਾ ਦੇਸ਼ ਔਰ ਅਸੀਂ ਬੋਲੀਏ ਹੀ ਨਾ। ਤੁਹਾਡੀ ਐਸੀ ਦੀ ਤੈਸੀ, ਜੋ ਮਰਜ਼ੀ ਤੁਸੀਂ ਕਰ ਲਓ। ਅੱਜ ਦਾ ਭਾਰਤ ਹੈ, ਰਗੜਾਂਗੇ ਤੁਹਾਨੂੰ ਪੂਰੀ ਤਰ੍ਹਾਂ। ਵਕਤ ਆ ਗਿਆ ਹੈ, ਵਕਤ ਆ ਰਿਹਾ ਹੈ। ਜਿੰਨੇ ਵੀ ਵਿਦੇਸ਼ਾਂ 'ਚ ਟੈਰਰਿਸਟ ਨੇ, ਚਾਹੇ ਪੰਨੂ ਹੈ ਜਾਂ ਕੋਈ ਹੋਰ ਹੈ, ਆਉਣ ਵਕਤ ਆ ਚੁੱਕਾ ਹੈ, ਇਹਨਾਂ ਨੂੰ ਹਿੰਦੁਸਤਾਨ ਦੀ ਉੱਥੋਂ ਦੀਆਂ ਸਰਕਾਰਾਂ ਵਾਪਸ ਭੇਜਣਗੀਆਂ। ਵਕਤ ਆ ਗਿਆ ਹੈ। बात मेरी बिल्कुल स्पष्ट सुन लो, ये तिरंगा झंडा ਇੱਕ ਮਜ਼ਹਬ ਦਾ ਨਹੀਂ, ਇੱਕ ਕੌਮ ਦਾ ਨਹੀਂ। ਇਹ ਤਿਰੰਗਾ ਝੰਡਾ ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਦੇ ਖੂਨ ਦੇ ਨਾਲ ਜਲਿਆਂਵਾਲਾ ਬਾਗ ਦੀ ਜਨਰਲ ਡਾਇਰ ਦੀ ਗੋਲੀਆਂ ਨੂੰ ਸੀਨੇ ਖਾ ਕੇ ਫਿਰ ਤਿਰੰਗਾ ਝੰਡਾ ਬੁਣਿਆ ਗਿਆ। ਇਹ ਤਿਰੰਗਾ ਝੰਡਾ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਮੰਗਲ ਪਾਂਡੇ, ਅਸ਼ਫਾਕ ਉੱਲਾ ਖਾਂ, ਰਾਣੀ ਝਾਂਸੀ, ਸੁਭਾਸ਼ ਚੰਦਰ ਬੋਸ, ਲਾਲਾ ਲਾਜਪਤ ਰਾਏ, जिनको मोगा के अंदर जिनको शहीद किया गया लाठियों से, और उन्होंने ਇੱਕ ਇੱਕ ਗੱਲ ਕਹੀ ਸੀ, ਤੁਹਾਡੀ ਇੱਕ ਇੱਕ ਲਾਠੀ ਤੁਹਾਡੇ ਕਫਨ ਦਾ ਕੰਮ ਕਰੇਗੀ। ਇਹ ਉਹ ਖੂਨ ਨਾਲ ਤਿਰੰਗਾ ਝੰਡਾ ਬੁਣਿਆ ਗਿਆ ਔਰ ਉਹ ਤਿਰੰਗੇ ਝੰਡੇ ਦੀ ਰੱਖਿਆ ਸਾਡੇ ਪੰਜਾਬ ਦੇ ਸਾਡੇ ਸੂਰਵੀਰਾਂ ਨੇ, ਸਾਡੇ ਹਿੰਦੁਸਤਾਨ ਦੇ ਸਾਡੇ ਫੌਜ ਦੇ ਜਵਾਨਾਂ ਨੇ ਉਸ ਤਿਰੰਗੇ ਝੰਡੇ ਦੀ ਰੱਖਿਆ ਕੀਤੀ। ਅੱਜ ਅਟਾਰੀ ਬਾਰਡਰ ਦੇ ਅੰਦਰ, ਵਾਹਗਾ ਬਾਰਡਰ ਦੇ ਅੰਦਰ ਤਿਰੰਗਾ ਝੰਡਾ, ਜਿਹਨੂੰ ਲਾਹੌਰ ਵੀ ਦੇਖ ਕੇ ਕੰਬਦਾ ਹੈ, ਸ਼ਹੀਦਾਂ ਦਾ ਤਿਰੰਗਾ ਝੰਡਾ, ਅੱਜ ਉਹ ਤਿਰੰਗੇ ਝੰਡੇ ਦਾ ਅਪਮਾਨ ਇਹ ਪੰਜਾਬ ਦੇ ਭਗੌੜੇ ਖਾਲਿਸਤਾਨੀ, ਓਏ ਤੁਹਾਡੀ ਐਸੀ ਦੀ ਤੈਸੀ, ਉਹ ਗੁੰਡਿਓ, ਪੰਜਾਬ ਦੇ ਭਗੌੜਿਓ, ਬੇਗੁਨਾਹਾਂ ਦੇ ਕਾਤਲੋ, ਖਾਲਿਸਤਾਨੀਓ, ਤੁਸੀਂ ਪੂਰੀ ਸਿੱਖ ਕੌਮ ਨੂੰ ਬਦਨਾਮ ਕਰਦੇ ਹੋ। ਤੁਸੀਂ ਹਿੰਦੁਸਤਾਨ ਦੇ ਅੰਦਰ ਪੂਰੇ ਸਿੱਖਾਂ ਨੂੰ ਬਦਨਾਮ ਕਰਦੇ ਹੋ। ਔਰ ਪੰਜਾਬ ਤੋਂ ਬਾਹਰ ਜਿਹੜੇ ਸਾਡੇ ਸਿੱਖ ਭਰਾ ਜਿਹੜੇ ਵੱਡੇ ਵੱਡੇ ਕਾਰੋਬਾਰ ਕਰਦੇ ਨੇ, ਸਿੱਖੀ ਸਰੂਪ ਨੂੰ ਸਜਾਉਂਦੇ ਨੇ, ਗੁਰਦੁਆਰਾ ਸਾਹਿਬ ਨੂੰ ਆਪਣੇ ਦਸਾਂ ਨੌਹਾਂ ਦੀਆਂ ਕਮਾਈਆਂ ਨਾਲ ਸਜਾਉਂਦੇ ਹੋ, ਤੁਸੀਂ ਉਹਨਾਂ ਦੇ ਪ੍ਰਸ਼ਨ ਚਿੰਨ੍ਹ ਲਾਉਂਦੇ ਹੋ। ਉਹ ਖਾਲਿਸਤਾਨੀਓ, ਕੁਝ ਸ਼ਰਮ ਕਰੋ। ਲੈਣਾ ਖਾਲਿਸਤਾਨ ਆਓ, ਹਿੰਦੁਸਤਾਨ 'ਚ ਮੰਗ ਕਰੋ। ਤੁਹਾਡੇ ਸੁਪਨੇ ਕਦੀ ਖਾਲਿਸਤਾਨ ਦੇ ਪੂਰੇ ਨਹੀਂ ਹੋਣਗੇ। ਖਾਲਿਸਤਾਨ ਨਾ ਕਦੀ ਬਣਿਆ ਸੀ, ਨਾ ਬਣੇਗਾ, ਨਾ ਕਦੀ ਬਣਨ ਦਿਆਂਗੇ। ਬਣੇਗਾ ਤੇ ਗੰਦੀ ਹਨੇਰੀ ਤਰ੍ਹਾਂ, 14 ਵਾਰ ਹਮਲੇ ਕੀਤੇ, ਗੰਦੀ ਹਨੇਰੀ ਦੀ ਤਰ੍ਹਾਂ ਸਾਡੀਆਂ ਲਾਸ਼ਾਂ ਤੋਂ, ਜ਼ਖਮੀ ਸਰੀਰਾਂ ਤੋਂ ਗੁਜ਼ਰ ਜਾਣਗੇ। ਪਰ ਅੱਜ ਹਿੰਦੁਸਤਾਨ ਦੀ ਸਰਕਾਰ ਨੂੰ ਬ੍ਰਿਟੇਨ ਦੀ ਸਰਕਾਰ ਤੋਂ ਇਹ ਮੰਗ ਕਰਨੀ ਚਾਹੀਦੀ ਹੈ ਕਿ ਇਹ ਜਿਹੜੇ ਦਹਿਸ਼ਤ ਫੈਲਾਉਣ ਵਾਲੇ, ਤਿਰੰਗੇ ਝੰਡੇ ਦਾ ਅਪਮਾਨ ਕਰਨ ਵਾਲੇ, ਹਿੰਦੁਸਤਾਨ ਦੇ ਫੋਰਨ ਮਿਨਿਸਟਰ ਤੇ ਹਮਲਾ ਕਰਨ ਵਾਲੇ, ਇਹਨਾਂ ਨੂੰ ਹਿੰਦੁਸਤਾਨ ਨੂੰ ਸੌਂਪਿਆ ਜਾਏ, ਇਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਵੇ। ਪਰ ਹਿੰਦੁਸਤਾਨ ਦੇ ਵਿੱਚ, ਭਾਰਤ ਮਾਤਾ ਦੇ ਵਿੱਚ ਵਿਦੇਸ਼ਾਂ ਤੋਂ ਕੋਈ ਵੀ ਸਾਡਾ ਦੁਸ਼ਮਣ ਦੇਸ਼ ਵੀ ਆ ਜਾਏ, ਉਹਨੇ ਨਾ ਝੰਡੇ ਦਾ ਅਪਮਾਨ ਕੀਤਾ ਜਾਂਦਾ ਹੈ, ਨਾ ਉਹ ਗੈਸਟ ਦਾ ਅਪਮਾਨ ਕੀਤਾ ਜਾਂਦਾ ਹੈ। ਇਹ ਗੈਸਟ ਦਾ ਅਪਮਾਨ ਹੋਇਆ, ਉੱਥੋਂ ਦੀ ਬ੍ਰਿਟੇਨ ਸਰਕਾਰ ਜ਼ਿੰਮੇਦਾਰੀ ਬਣਦੀ ਕਿ ਮੇਰੇ ਹਿੰਦੁਸਤਾਨ ਦੇ ਸਿੱਖ ਭਰਾ, ਇਹ ਤਿਰੰਗਾ ਝੰਡਾ ਹੀ ਕੌਮ ਦਾ ਨਹੀਂ, ਕਿਆ ਖੁੱਲ੍ਹ ਕੇ ਸਾਹਮਣੇ ਆ ਕੇ ਤੁਸੀਂ ਇਹਦਾ ਵਿਰੋਧ ਕਰੋਗੇ ਕਿ ਇਹਨਾਂ ਨੇ ਸਾਡੇ ਸਿੱਖ ਕੌਮ ਦਾ ਅਪਮਾਨ ਕੀਤਾ ਪੂਰੀ ਦੁਨੀਆ ਦੇ ਅੰਦਰ, ਇਹਨਾਂ ਸਾਡੇ ਗੁਰੂਆਂ ਦੀ ਸੋਚ ਦਾ ਅਪਮਾਨ ਕੀਤਾ ਪੂਰੀ ਦੁਨੀਆ ਦੇ ਅੰਦਰ? ਤੇ ਸਾਡੇ ਸਿੱਖ ਭਰਾਵਾਂ ਨੂੰ ਪੂਰੇ ਹਿੰਦੁਸਤਾਨ ਦੇ ਵਿੱਚ ਖੁੱਲ੍ਹ ਕਰਕੇ ਸਾਹਮਣੇ ਆਉਣਾ ਪਏਗਾ। ਇਹੀ ਇਹਨਾਂ ਦਾ ਜਵਾਬ ਹੈ। ਹਿੰਦੂ ਬੋਲੇ ਫਿਰਕਾ ਪ੍ਰਸਤ, ਹਿੰਦੂ ਬੋਲੇ BJP, ਹਿੰਦੂ ਬੋਲੇ ਨਫ਼ਰਤ ਫੈਲਾਉਣ ਵਾਲਾ, ਹਿੰਦੂ ਬੋਲੇ RSS। ਤੇ ਮੇਰਾ ਸਰਦਾਰ ਭਰਾ ਕੱਲ੍ਹ ਚੁੱਪ ਰਹੇ, ਘਰਾਂ 'ਚ ਬੈਠੇ ਆਪਾਂ ਚੁੱਪ ਰਹੀਏ? ਚਾਰ ਬੋਲੇ ਤੇ ਕੀ ਬੋਲੇ? ਸਾਰੇ ਹਿੰਦੁਸਤਾਨ ਚੋਂ ਬਾਹਰ ਨਿਕਲਣ ਔਰ ਇਹਨਾਂ ਦਾ ਵਿਰੋਧ ਕਰਨ ਕਿ ਇਹ ਤਿਰੰਗਾ ਝੰਡਾ ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਸ਼ਹੀਦ ਆਜ਼ਮ ਊਧਮ ਸਿੰਘ, ਉਹਨਾਂ ਦੇ ਖੂਨ ਦੇ ਨਾਲ, ਉਹਨਾਂ ਦੀਆਂ ਫਾਂਸੀਆਂ ਦੇ ਖੂਨ ਦੇ ਨਾਲ ਇਹ ਤਿਰੰਗਾ ਝੰਡਾ ਬੁਣਿਆ ਗਿਆ। ਮੈਂ ਤਾਂ ਇਹੀ ਕਹਿਣਾ ਚਾਹਾਂਗਾ।
लेकिन सर, क्या लगता है कि जिस तरीके से विदेश मंत्री ब्रिटेन दौरे पर हैं और एक झंडा फाड़ देना उनके सामने, किस तरीके की गतिविधियां देता है?
ਦੇਖੋ ਜੀ, ਮੈਂ ਇੱਕ ਗੱਲ ਬਿਲਕੁਲ ਸਪਸ਼ਟ ਕਹੂੰਗਾ, ਇਹ ਝੰਡਾ ਫਾੜਿਆ ਜਾਂ ਤਿਰੰਗੇ ਝੰਡੇ ਦਾ ਅਪਮਾਨ ਕੀਤਾ ਜੋ ਉਹਨਾਂ ਨੇ ਕੀਤਾ, ਉਹ ਅਸੀਂ ਸਿੱਖ ਭਰਾ ਚੁੱਪ ਕਿਉਂ ਆ? ਮੈਂ ਸਵਾਲ ਪੁੱਛਣਾ ਚਾਹੁੰਦਾ ਇਹਨਾਂ ਨੂੰ। ਇਹ ਭਾਰਤ ਸਾਡੇ ਗੁਰੂਆਂ ਦਾ ਦੇਸ਼ ਹੈ, ਇਹ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦਾ ਦੇਸ਼ ਹੈ। ਨੰਦੇੜ ਸਾਹਿਬ ਉਹਨਾਂ ਦਾ ਆਖਰੀ ਸਥਾਨ ਹੈ, ਜਨਮ ਸਥਾਨ ਉਹਨਾਂ ਦਾ ਪਟਨਾ ਸਾਹਿਬ ਹੈ। ਗੁਰੂ ਤੇਗ ਬਹਾਦਰ ਹਿੰਦ ਦੀ ਚਾਦਰ ਦਿੱਲੀ ਦੇ ਵਿੱਚ ਸ਼ਹਾਦਤ। ਐਡਾ ਵੱਡਾ ਸਾਡੇ ਸਿੱਖ ਕੌਮ ਦਾ ਦੇਸ਼ ਔਰ ਅਸੀਂ ਬੋਲੀਏ ਹੀ ਨਾ। ਇੱਕੋ ਚੀਜ਼ ਦਾ ਇੱਕੋ ਜਵਾਬ, ਨਾ ਸਰਕਾਰ ਕਾਰਵਾਈ ਕਰਦੀ ਕਰੇ, ਨਹੀਂ ਕਰਦੀ ਨਾ ਕਰੇ। ਜਿਸ ਦਿਨ ਹਿੰਦੁਸਤਾਨ ਦਾ ਸੱਚਾ ਸਿੱਖ ਭਾਰਤੀ ਗੁਰਦੁਆਰਾ ਸਾਹਿਬ ਦੇ ਅੰਦਰ ਪੂਰੇ ਹਿੰਦੁਸਤਾਨ ਦੇ ਵਿੱਚ ਸੰਗਤ ਨੂੰ ਬੁਲਾ ਕੇ, ਸਿਰ ਤੇ ਦਸਤਾਰਾਂ ਪਾ ਕੇ, ਪ੍ਰੈਸ ਨੂੰ ਬੁਲਾ ਕੇ ਕਹੇਗਾ, ਇਹ ਪਾਕਿਸਤਾਨ ਦੇ ਟੁਕੜਿਆਂ ਦੇ ਪਲਣ ਵਾਲੇ ਖਾਲਿਸਤਾਨੀ, ਪੰਜਾਬ ਦੇ ਵਿੱਚ 36,000 ਬੇਗੁਨਾਹਾਂ ਦਾ ਕਤਲੇਆਮ ਕਰਨ ਵਾਲੇ, 19,000 ਬੇਗੁਨਾਹ ਹਿੰਦੂ ਭਰਾਵਾਂ ਦਾ ਕਤਲੇਆਮ ਕਰਨ ਵਾਲੇ ਖਾਲਿਸਤਾਨੀ, ਵਿਦੇਸ਼ਾਂ 'ਚ ਭਗੌੜੇ ਹਿੰਦੁਸਤਾਨ ਦੇ, ਭਾਰਤ ਦੇ, ਇਹਨਾਂ ਨਾਲ ਸਾਡਾ ਕੋਈ ਰਿਸ਼ਤਾ ਨਹੀਂ। ਇਹ ਸਿੱਖ ਕੌਮ ਦੇ ਦੁਸ਼ਮਣ, ਇਹ ਸਿੱਖ ਕੌਮ ਦਾ ਅਪਮਾਨ ਕਰਦੇ ਨੇ, ਇਹ ਸਾਡੇ ਦੇਸ਼ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਨੇ। ਇਹ ਦੇਸ਼ ਸਾਡੇ ਗੁਰੂਆਂ ਦਾ। ਜਿਸ ਦਿਨ ਆਵਾਜ਼ ਨਿਕਲੇਗੀ, AK-47 rocket launcher ਦੀ ਗੋਲੀਆਂ ਦੇ ਨਾਲ, ਆਵਾਜ਼ ਦੇ ਨਾਲ ਇਹਨੇ ਸਰੀਰ ਨੂੰ ਪਾੜ ਕੇ ਰੱਖ ਦੇਗੀ। ਅਸੀਂ ਬੋਲਣ ਨੂੰ ਤਿਆਰ ਕੋਈ ਨਹੀਂ। ਖਾਲਿਸਤਾਨ ਦੀ ਗੱਲ ਹੁੰਦੀ ਚੁੱਪ, 26 ਜਨਵਰੀ ਦੇ ਤਿਰੰਗੇ ਝੰਡੇ ਦਾ ਅਪਮਾਨ ਲਾਲ ਕਿਲਾ ਤੇ ਅਸੀਂ ਚੁੱਪ, ਤਿਰੰਗੇ ਝੰਡੇ ਨੂੰ ਫੁੱਟਬਾਲ ਬਣਾ ਕੇ ਪੈਰਾਂ ਤੇ ਰੋਂਦਿਆ ਜਾਂਦਾ, ਸਾਡੀਆਂ ਸੁੰਦਰ ਦਸਤਾਰਾਂ ਗੁਰੂ ਮਹਾਰਾਜ ਦੀਆਂ ਕੁਰਬਾਨੀਆਂ ਨਾਲ ਸਜਾਈਆਂ, ਅਸੀਂ ਚੁੱਪ। ਇਹ ਦਸਤਾਰ ਵੀ ਤਾਂ ਖੁੱਲ੍ਹ ਕੇ ਸਾਹਮਣੇ ਆਵੇ। ਚੰਗਾ ਸਿੱਖ ਕਹਾਉਣ ਦਾ ਸਾਨੂੰ ਹੱਕ ਹੈ। ਅਸੀਂ ਗੁਰੂ ਮਹਾਰਾਜ ਦੀ ਕੁਰਬਾਨੀਆਂ ਦੇ ਨਾਲ ਸਾਨੂੰ ਇਹ ਸੁੰਦਰ ਦਸਤਾਰਾਂ ਮਿਲੀਆਂ, ਪਰ ਸੁੰਦਰ ਸੁੰਦਰ ਦਸਤਾਰਾਂ ਜਾ ਕੇ ਸਾਡੇ ਦੇਸ਼ ਦੇ ਭਗੌੜੇ, ਸਾਡੇ ਦੇਸ਼ ਦੇ ਭੱਜੇ ਹੋਏ ਬੇਗੁਨਾਹ ਦੇ ਕਾਤਲ ਖਾਲਿਸਤਾਨੀ ਤੇ ਤਿਰੰਗੇ ਝੰਡੇ ਦਾ ਉੱਥੇ ਪਾੜ ਦੇਣ, ਪੈਰਾਂ ਤੇ ਰੋਲਣ, ਤੇ ਸਾਡੇ ਹਿੰਦੁਸਤਾਨ ਚੋਂ ਸਿੱਖ ਸਮਾਜ ਬੋਲੇ ਹੀ ਨਾ। ਹੁਣ ਇਹ ਬੋਲਦਾ, ਇਹ ਕੱਢਣਗੇ ਮਣ ਮਣ ਪੱਕੀਆਂ ਗਾਲਾਂ ਪੰਜਾਬ ਦੇ ਅੰਦਰ। ਆਹ ਸ਼ਰਮ ਹਯਾ ਰਹਿ ਗਈ ਚੰਦ ਬੰਦਿਆਂ ਨੂੰ ਹੈ। ਔਰ ਤਿਰੰਗਾ ਝੰਡਾ ਸਾਡੇ ਦੇਸ਼ ਦਾ ਨਹੀਂ ਕਿ ਪੰਜਾਬ ਦਾ? ਜਦੋਂ ਗੁਰਤੇਜ ਸਿੰਘ ਜਿਹਨੇ 25 ਚਾਈਨਾ ਦੇ ਫੌਜੀਆਂ ਨੂੰ ਮਾਰ ਦਿੱਤਾ ਸੀ, ਸਿਰਫ ਬੋਲੇ ਨੇ ਸੋ ਨਿਹਾਲ ਕਰਦੇ ਹੋਏ ਸੁੰਦਰ ਕਿਰਪਾਨ ਦੇ ਨਾਲ, ਸ੍ਰੀ ਸਾਹਿਬ ਦੇ ਨਾਲ, ਉਹਦੀ ਬਾਡੀ ਇਹ ਹਿੰਦੂ, ਮੁਸਲਮਾਨ, ਸਿੱਖ, ਈਸਾਈਆਂ ਦੇ ਤਿਰੰਗੇ ਝੰਡੇ 'ਚ ਲਿਪਟੀ ਆਈ ਸੀ। ਸਾਡੇ ਪੰਜਾਬ ਦੇ ਜਵਾਨ ਜਿਨ੍ਹਾਂ ਦੀਆਂ ਇੰਨੀਆਂ ਸ਼ਹਾਦਤਾਂ ਹੋਈਆਂ, ਜਿਹੜੇ ਸ਼ਹਾਦਤਾਂ ਹੁੰਦੀਆਂ ਨੇ, ਤਿਰੰਗੇ ਝੰਡੇ 'ਚ ਲਿਪਟੀ ਆਉਂਦੀ ਹੈ। ਉਹ ਤਿਰੰਗੇ ਝੰਡੇ ਦਾ ਅਪਮਾਨ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ ਸਿੱਖ ਸਮਾਜ ਦੇ ਮੇਰੇ ਭਰਾਓ ਤੁਸੀਂ ਬਰਦਾਸ਼ਤ ਕਰਦੇ ਹੋ? ਸੱਚ ਬੋਲਣ ਦੀ ਹਿੰਮਤ ਰੱਖਦਾ, ਸੱਚ ਬੋਲਣ ਦੀ ਹਿੰਮਤ ਰੱਖੋ, ਵਿਰੋਧ ਕਰੋ ਇਹਨਾਂ ਦਾ। ਕੋਈ ਸਰਕਾਰਾਂ ਵਿੱਚ ਨਾ ਆਉਣ, ਤੁਸੀਂ ਵਿਰੋਧ ਕਰੋ ਕਿ ਤਿਰੰਗਾ ਝੰਡਾ ਸਾਡਾ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦਾ ਦੇਸ਼।
सर, क्या लगता है कि ये जिस तरीके से पिछले दिनों निज्जर की हत्या हुई और तो क्या उसका ये फीडबैक है?
ਕੌਣ ਨਿੱਜਰ? ਕੌਣ ਨਿੱਜਰ? ਪੰਜਾਬ ਦਾ ਭਗੌੜਾ, ਪੰਜਾਬ 'ਚ ਬੇਗੁਨਾਹਾਂ ਦਾ ਕਾਤਲ। ਮੈਂ ਇੱਕ ਸਵਾਲ, ਪੰਜਾਬ ਦੇ ਬੇਗੁਨਾਹਾਂ ਦਾ ਕਾਤਲ, ISI ਦਾ ਏਜੰਟ, ਪੰਜਾਬ 'ਚ ਦਹਿਸ਼ਤ ਫੈਲਾਉਣ ਵਾਲੇ, ਪਾਕਿਸਤਾਨ ਦੇ ਟੁਕੜਿਆਂ ਦੇ ਭਰਨ ਵਾਲੇ ਨਿੱਜਰ ਨੂੰ ਇੰਨੀ ਅਹਿਮੀਅਤ ਕਿਉਂ? ਤੁਹਾਡੀ ਐਸੀ ਦੀ ਤੈਸੀ, ਜੋ ਮਰਜ਼ੀ ਤੁਸੀਂ ਕਰ ਲਓ। ਅੱਜ ਦਾ ਭਾਰਤ ਹੈ, ਰਗੜਾਂਗੇ ਤੁਹਾਨੂੰ ਪੂਰੀ ਤਰ੍ਹਾਂ। ਵਕਤ ਆ ਗਿਆ, ਵਕਤ ਆ ਰਿਹਾ, ਜਿੰਨੇ ਵੀ ਵਿਦੇਸ਼ਾਂ 'ਚ ਟੈਰਰਿਸਟ ਨੇ, ਚਾਹੇ ਪੰਨੂ ਹੈ ਜਾਂ ਕੋਈ ਹੋਰ ਹੈ, ਆਉਣ ਵਕਤ ਆ ਚੁੱਕਾ ਹੈ, ਇਹਨਾਂ ਨੂੰ ਹਿੰਦੁਸਤਾਨ ਦੀ ਉੱਥੋਂ ਦੀਆਂ ਸਰਕਾਰਾਂ ਵਾਪਸ ਭੇਜਣਗੀਆਂ। ਵਕਤ ਆ ਗਿਆ। ਜੇ ਉਹ ਵਿਚਾਰੇ ਲੜਕੇ ਇਹਨਾਂ ਦੇ ਦੁੱਖਾਂ ਦੇ ਕਾਰਨ ਪੰਜਾਬ ਛੱਡ ਕੇ, ਪੰਜਾਬ ਇਹਨਾਂ ਨੇ ਬਰਬਾਦ ਕਰ ਦਿੱਤਾ, ਖਾਲਿਸਤਾਨੀਆਂ ਨੇ ਮੁਹਤਾਜ ਕਰ ਦਿੱਤਾ ਸਾਨੂੰ ਕਾਰੋਬਾਰ ਤੋਂ, ਆਪਣੀਆਂ 2-2 ਏਕੜ ਜ਼ਮੀਨਾਂ ਵੇਚ ਕੇ ਵਿਦੇਸ਼ਾਂ ਨੂੰ ਤੁਰ ਗਏ ਇਹਨਾਂ ਦੀਆਂ ਗਲਤੀਆਂ ਨਾਲ, ਤੇ ਉੱਥੋਂ ਟਰੰਪ ਨੇ ਉਹਨਾਂ ਨੂੰ ਭੇਜ ਦਿੱਤਾ ਇਹਨਾਂ ਦੀਆਂ ਗਲਤੀਆਂ ਨਾਲ, ਕਿਉਂਕਿ ਸਿੱਖ ਕੌਮ ਨੂੰ ਬਦਨਾਮ ਕੀਤਾ। ਹੁਣ ਅਗਲਾ ਨਿਸ਼ਾਨਾ ਉੱਥੋਂ ਦੀਆਂ ਸਰਕਾਰਾਂ ਦਾ ਹੋਏਗਾ, ਜਿੰਨੇ ਵੀ ਉੱਥੇ ਦਹਿਸ਼ਤ ਫੈਲਾਉਣ ਵਾਲੇ ਨੇ, ਜਿਹੜੇ ਜਿਹੜੇ ਕੰਟਰੀਆਂ ਨੇ, ਉਹਨਾਂ ਨੂੰ ਵਾਪਸ ਭੇਜੋ। ਵਕਤ ਆ ਗਿਆ। ਸਪਸ਼ਟ ਕਹਿਣਾ ਚਾਹਾਂਗਾ, ਇਹ ਰੋਜ਼ ਨਰਿੰਦਰ ਮੋਦੀ ਜੀ ਨੂੰ ਗਾਲਾਂ ਕੱਢਦੇ ਨੇ, ਇਹ ਸਮਝ ਕੇ ਗਾਲਾਂ ਕੱਢਦੇ ਨੇ ਹਿੰਦੂ ਪ੍ਰਾਈਮ ਮਿਨਿਸਟਰ। ਤੁਹਾਡੀ ਦਿੱਲੀ 'ਚ ਬਣੀ ਕਿਹਦੇ ਨਾਲ ਹੈ, ਮੈਨੂੰ ਦੱਸੋ। ਵੀਰ ਬਾਲ ਦਿਵਸ, ਛੋਟੇ ਸਾਹਿਬਜ਼ਾਦਿਆਂ ਦਾ ਸ਼ਹਾਦਤ ਦਾ ਦਿਨ ਕਿਸੇ ਨੇ ਕੀਤਾ? ਵੀਰ ਬਾਲ ਦਿਵਸ, ਉਹਦੇ ਤੇ ਵੀ ਇਹਨਾਂ ਨੂੰ ਇਤਰਾਜ਼। ਕੋਰੀਡੋਰ ਕਰਤਾਰਪੁਰ ਸਾਹਿਬ ਦਾ ਖੋਲਤਾ ਪਾਕਿਸਤਾਨ ਦਾ, ਪਾਕਿਸਤਾਨ ਨਾਲ ਜੰਗ ਦੀ ਤਿਆਰੀ, ਪੁਲਵਾਮਾ ਘਟਨਾ ਤੋਂ ਉਹਨਾਂ ਦੇ ਆਪਰੇਸ਼ਨ ਤੋਂ ਬਾਅਦ ਉਹਨਾਂ ਨੇ ਕਿਹਾ ਖੁੱਲੇਗਾ ਤੇ ਖੁੱਲੇਗਾ। ਗੁਰੂ ਨਾਨਕ ਦੇਵ ਜੀ ਦੇ ਜਨਮ ਦਿਨ ਦੇ ਉੱਤੇ ਉਹ ਖੋਲ੍ਹਿਆ, ਮੌਤ ਦਾ ਕਫਨ ਬਣ ਕੇ ਖੋਲ੍ਹਿਆ। ਕਿਸਾਨ ਅੰਦੋਲਨ ਦੇ ਵਿੱਚ ਦਸਤਾਰ ਬੰਨ੍ਹ ਕੇ ਮਾਫੀ ਮੰਗੀ। ਅੱਜ ਹੇਮਕੁੰਟ ਸਾਹਿਬ ਦੇ ਵਿੱਚ ਸੜਕਾਂ ਦਾ ਨਿਰਮਾਣ, ਹੇਮਕੁੰਟ ਸਾਹਿਬ ਦੇ ਵਿੱਚ ਸੰਗਤਾਂ ਨੂੰ ਕਿੰਨੀ ਸੌਖ ਹੋਏਗੀ। ਕਿਆ ਉਹਨਾਂ ਦਾ ਕੋਈ ਸ਼ੁਕਰੀਆ ਤਾਂ ਨਾ ਕਰੇ, ਕੋਈ ਗੱਲ ਨਹੀਂ, ਨਾ ਕਰੋ ਉਹਨਾਂ ਦਾ ਸ਼ੁਕਰੀਆ। ਉਹ ਸਿੱਖ ਕੌਮ ਦੇ ਅੱਗੇ ਆ ਕੇ ਸਿਰ ਝੁਕਾਉਂਦੇ ਨੇ, ਉਸ ਦਸਤਾਰ ਦੇ ਅੱਗੇ ਸਿਰ ਝੁਕਾਉਂਦੇ ਨੇ ਦਿਲ ਦੇ ਨਾਲ। ਪਰ ਤੁਸੀਂ ਮੰਦੇ ਸ਼ਬਦ ਤਾਂ ਨਾ ਬੋਲੋ। ਜੋ ਉਹਨਾਂ ਨੇ ਕਰਮ ਕੀਤੇ ਨੇ ਉਹ ਕਰਮਾਂ ਨੂੰ ਤਾਂ ਦੇਖੋ। ਅੱਜ ਨਰਿੰਦਰ ਮੋਦੀ ਜੀ ਇਹ ਸੰਭਾਲ ਨਹੀਂ ਪਾਏ ਉਹਨਾਂ ਨੂੰ। ਨਰਿੰਦਰ ਮੋਦੀ ਜੀ ਗੁਰੂ ਨਾਨਕ ਦੇਵ ਮਹਾਰਾਜ ਦੀ ਕਿਰਪਾ ਨਾਲ, ਨਰਿੰਦਰ ਮੋਦੀ ਜੀ ਗੁਰੂ ਤੇਗ ਬਹਾਦਰ ਜੀ ਦੀ ਕਿਰਪਾ ਨਾਲ, ਨਰਿੰਦਰ ਮੋਦੀ ਜੀ ਗੁਰੂ ਗੋਬਿੰਦ ਸਿੰਘ ਕਲਗੀਧਰ ਮਹਾਰਾਜ ਦੀ ਕਿਰਪਾ ਨਾਲ, ਮੈਂ ਦਾਅਵੇ ਨਾਲ ਕਹਿਣਾ ਉਹਨਾਂ ਦੀ ਕਿਰਪਾ ਨਾਲ ਸਾਡੇ 2% ਅਸੀਂ ਸਿੱਖ ਕੌਮ ਸਾਡੀਆਂ ਪੁਸ਼ਤਾਂ ਤਾਰ ਦਿੰਦੇ। ਨਰਿੰਦਰ ਮੋਦੀ ਨਹੀਂ, ਗੁਰੂ ਸਾਹਿਬਾਨਾਂ ਦੇ ਆਸ਼ੀਰਵਾਦ ਨਾਲ ਸਾਡੀਆਂ ਪੁਸ਼ਤਾਂ ਤਾਰ ਦਿੰਦੇ। ਸਾਡਾ ਵਿਦੇਸ਼ਾਂ 'ਚ ਮੁੰਡਾ ਕੋਈ ਨਾ ਜਾਂਦਾ, ਸਾਡੇ ਮੁੰਡੇ ਵਿਦੇਸ਼ਾਂ 'ਚੋਂ ਟਰੰਪ ਵਾਪਸ ਨਾ ਭੇਜਦਾ, ਅਸੀਂ ਇੱਥੇ ਕਾਰੋਬਾਰ ਕਰਦੇ। ਆਏ ਸੀ ਨਾ ਪੰਜਾਬ ਦੇ ਵਿੱਚ ਇਲੈਕਸ਼ਨ ਤੋਂ ਪਹਿਲਾਂ ਪੈਕੇਜ ਦੇਣ, ਆਏ ਸੀ ਨਾ ਉੱਥੇ ਇੰਡਸਟਰੀ ਲਾਉਣ, ਆਏ ਸੀ ਨਾ ਉੱਥੇ ਜਿਹੜਾ ਪੰਜਾਬ ਦਾ ਜਿਹੜਾ ਕਰਜ਼ਾ ਮਾਫ ਕਰਨ, ਆਏ ਸੀ ਨਾ ਕਾਲਜ ਖੋਲ੍ਹਣ, ਆਏ ਸੀ ਵਪਾਰ ਖੋਲ੍ਹਣ, ਵਪਾਰ ਦੇ ਅੱਡੇ ਖੋਲ੍ਹਣ ਆਏ ਸੀ ਨਾ। ਇਹਨਾਂ ਨੇ ਕੀ ਕੀਤਾ? ਉਹਨਾਂ ਨੂੰ ਘੇਰ ਕੇ ਉਹਨਾਂ ਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ। ਚੰਦ ਕਿਸਾਨਾਂ ਨੇ, ਚੰਦ ਖਾਲਿਸਤਾਨੀਆਂ ਨੇ ਉਹਨਾਂ ਨੂੰ ਕੀਤੀ ਕੋਸ਼ਿਸ਼। ਉਹ ਤੁਸੀਂ ਉਹਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਨਰਿੰਦਰ ਮੋਦੀ ਜੀ ਨੂੰ। ਜਿੰਨਾ ਨਰਿੰਦਰ ਮੋਦੀ ਜੀ ਸਿੱਖ ਕੌਮ ਨੂੰ ਪਿਆਰ ਕਰਦੇ, ਮੈਂ ਨਹੀਂ ਸਮਝਦਾ ਕੋਈ ਹੋਰ ਇੰਨਾ ਪਿਆਰ ਕਰਦਾ ਹੋਵੇ। ਪਰ ਤੁਸੀਂ ਉਸ ਵਿਅਕਤੀ ਨੂੰ ਡਿਮੋਰਲਾਈਜ਼ ਨਾ ਕਰੋ ਕਿ ਉਹ ਸਾਤੋਂ ਦੂਰ ਹੋ ਜਾਵੇ। ਉਹ ਸਾਡੇ ਸਿੱਖ ਕੌਮ ਦੇ ਪਗੜੀਆਂ ਦੇ ਅੱਗੇ ਸਿਰ ਝੁਕਾਉਂਦੇ ਨੇ ਉਹ।